ਲਓ ਜੀ, ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਤੁਹਾਨੂੰ ਅੱਜ ਬਹੁਤ ਹੀ ਖੂਬਸੂਰਤ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਭੈਣ ਤੇ ਭਰਾ ਦਾ ਹੈ ਤੇ ਉਹ ਭੈਣ ਤੇ ਭਰਾ ਆਪਦੇ ਪਿਆਰ ਵਿੱਚ ਗੱਲਾਂ ਕਰਦੇ ਹਨ ਤੇ ਸੁਣੋ। ਤੇ ਨਾਲੇ ਇੱਕ ਤੁਹਾਨੂੰ ਖੁਸ਼ਖਬਰੀ ਸੁਣਾਉਣੀ ਆ ਵੀ ਸਾਡੇ ਘਰ ਵਿੱਚ ਮੇਰੇ ਦੇਵਰ ਦੇ ਬੇਟੇ ਦੀ ਸ਼ਾਦੀ ਹੈ ਤੇ ਅਸੀਂ ਹੁਣ ਉਸ ਪ੍ਰੋਗਰਾਮ ਵਿੱਚ ਹਾਂ। ਦੋ ਵੀਡੀਓ ਤੁਹਾਨੂੰ ਵਿਖਾਈਆਂ, ਵਿਚੋਲਾ ਖਿਚੜੀ ਖਾਂਦਾ ਵੀ ਵਿਖਾ ਦਿੱਤਾ, ਕਿਉਂਕਿ ਜਿਹੜੀ ਖਿਚੜੀ ਹੁੰਦੀ ਹੈ, ਇਹ ਬਣਾਈ ਜਾਂਦੀ ਹੈ ਜਦੋਂ ਆਪਾਂ ਸ਼ਗਨ ਪੁੜੀ ਲੈ ਕੇ ਆਉਣੇ ਆਂ। ਤੇ ਉਹਨਾਂ ਨੇ ਫਿਰ ਉਹ ਸ਼ਗਨ ਪੁੜੀ ਜਿਹੜੀ ਸਾਹੇ ਚਿੱਠੀ ਆਈ ਸੀ, ਉਹ ਚਿੱਠੀ ਪੜ੍ਹ ਕੇ ਵੀ ਮੇਰੇ ਹੀ ਬੇਟੇ ਨੇ ਸੁਣਾਈ ਸੀ। ਤੇ ਉਹ ਸਾਡਾ ਸਾਰਾ ਪਰਿਵਾਰ ਬੈਠਾ ਹੋਇਆ ਹੈ ਤੇ ਤੁਸੀਂ ਵੇਖ ਲਿਆ ਤੇ ਖੁਸ਼ ਹਨ। ਤੇ ਹੁਣ ਅੱਗੇ ਜਿਹੜਾ ਪ੍ਰੋਗਰਾਮ ਚੱਲੇਗਾ, ਉਹ ਤੁਹਾਨੂੰ ਨਾਲ ਦੀ ਨਾਲ ਉਹ ਵੀ ਵੀਡੀਓ ਅਪਲੋਡ ਕਰਾਂਗੇ ਤੇ ਵਿਖਾਵਾਂਗੇ। ਤੇ ਹੁਣ ਮੈਂ ਤੁਹਾਡੇ ਤੋਂ ਮਾਫ਼ੀ ਚਾਹੁੰਦੀ ਹਾਂ ਵੀ 2-3 ਦਿਨ, 2 ਦਿਨ ਤੋਂ ਮੇਥੋਂ ਆਪ ਤੋਂ ਅਪਲੋਡ ਵੀਡੀਓ ਨਹੀਂ ਹੋਈ। ਤੇ ਹੁਣ ਅੱਜ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਭੈਣ ਭਰਾ ਦਾ ਸੁਣਾ ਰਹੀ ਹਾਂ ਤੇ ਬਹੁਤ ਸੋਹਣਾ ਤੇ ਪਿਆਰਾ ਹੈ, ਕਿਉਂਕਿ ਜਿੰਨਾ ਚਿਰ ਭਰਾ ਨਹੀਂ ਭੈਣ ਨੂੰ ਮਿਲਦਾ, ਓਨਾ ਚਿਰ ਉਹਦਾ ਦਿਲ ਨਹੀਂ ਠਰਦਾ। ਇਸੇ ਤਰ੍ਹਾਂ ਦੇ ਇਹਦੇ ਬੋਲ ਹਨ। ਤੇ ਹੋਰ ਲੱਖ ਸਾਕ ਹੋਣ, ਕਹਿੰਦੇ ਆ 100 ਚਾਚੇ ਤਾਏ ਹੁੰਦੇ ਆ, ਅਹੇ ਇੱਕ ਨਾ ਅੰਮਾ ਜਾਇਆ ਤੇ ਸਭੇ ਲੋਕ ਪਰਾਇਆ। ਕਿਉਂਕਿ ਜਦੋਂ ਮਾਂ ਪਿਓ ਜਾਇਆ ਭਰਾ ਨਾ ਹੋਵੇ, ਭਾਵੇਂ ਆਪਾਂ ਕਿੰਨੇ ਵੀ ਭੈਣ ਭਰਾ ਬਣਾ ਲਈਏ, ਚਾਚਿਆਂ ਤਾਇਆਂ ਦੇ, ਮਾਮਿਆਂ ਦੇ ਭਰਾ ਬਣਾ ਲਈਏ, ਪਰ ਜਿਹੜੀ ਆਪਦੇ ਭਰਾ ਨਾਲ ਦੀ ਠੰਡ ਪੈਂਦੀ ਹੈ, ਉਹ ਨਹੀਂ ਪੈਂਦੀ। ਇਸੇ ਤਰ੍ਹਾਂ ਇਹ ਇੱਕ ਪੰਜਾਬੀ ਲੋਕ ਗੀਤ ਹੈ ਤੇ ਸੁਣੋ। ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ। ਭੈਣ ਦੀਆ ਸੋਹਣਿਆ ਵੀਰਾ ਵੇ, ਕੱਚੀ ਕੰਧ ਵਿੱਚ ਮੋਰੀ ਆ ਵੇ, ਕੱਚੀ ਕੰਧ ਵਿੱਚ ਮੋਰੀ ਆ। ਆਣ ਕੇ ਤੂੰ ਮਿਲ ਵੀਰਿਆ ਵੇ, ਤੈਨੂੰ ਕਾਹਦੀ ਚੋਰੀ ਆ ਵੇ, ਤੈਨੂੰ ਕਾਹਦੀ ਚੋਰੀ ਆ। ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ। ਭੈਣ ਦੀਆ ਸੋਹਣਿਆ ਵੀਰਾ ਵੇ ਛੱਜ ਭਰਿਆ ਏ ਗੱਠਿਆਂ ਦਾ ਏ, ਛੱਜ ਭਰਿਆ ਏ ਗੱਠਿਆਂ ਦਾ। ਆਣ ਕੇ ਤੂੰ ਮਿਲ ਵੀਰਨਾ ਵੇ, ਦਿਲ ਲੱਗਦਾ ਸੀ ਇਕੱਠਿਆਂ ਦਾ ਓਏ, ਦਿਲ ਲੱਗਦਾ ਸੀ ਇਕੱਠਿਆਂ ਦਾ। ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ। ਭੈਣ ਦੀਆ ਸੋਹਣਿਆ ਵੀਰਾ ਵੇ ਛੱਜ ਭਰਿਆ ਏ ਲੀਰਾਂ ਦਾ ਓਏ, ਛੱਜ ਭਰਿਆ ਏ ਲੀਰਾਂ ਦਾ। ਆ ਕੇ ਤੂੰ, ਆ ਕੇ ਤੂੰ ਵੇਖ ਵੀਰਨਾ ਵੇ ਸਾਡਾ ਹਾਲ ਫਕੀਰਾਂ ਦਾ ਓਏ, ਸਾਡਾ ਹਾਲ ਫਕੀਰਾਂ ਦਾ। ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ। ਭੈਣ ਦੀਆ ਸੋਹਣਿਆ ਵੀਰਾ ਵੇ ਭੈਣ ਕੱਪੜੇ ਧੋ ਰਹੀ ਆ ਵੇ, ਭੈਣ ਕੱਪੜੇ ਧੋਂਦੀ ਆ। ਆਣ ਕੇ ਤੂੰ ਵੇਖ ਵੀਰਨਾ ਵੇ ਭੈਣ ਛਮ ਛਮ ਰੋਂਦੀ ਆ ਵੇ, ਭੈਣ ਛਮ ਛਮ ਰੋਂਦੀ ਆ। ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਏ ਹੋਰ ਸਾਕ ਲੱਖ ਮਿਲਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ। ਭੈਣ ਦੀਆ ਸੋਹਣਿਆ ਵੀਰਾ ਵੇ ਮਿੱਠੀ ਚੂਰੀ ਵਿੱਚ ਖੰਡ ਪੈਂਦੀ ਵੇ, ਮਿੱਠੀ ਚੂਰੀ ਵਿੱਚ ਖੰਡ ਪੈਂਦੀ। ਆਣ ਕੇ ਤੂੰ ਮਿਲ ਵੀਰਿਆ ਨਾ ਵੇ, ਵੀਰਾਂ ਮਿਲਿਆਂ ਈ ਠੰਡ ਪੈਂਦੀ ਓਏ, ਵੀਰਾਂ ਮਿਲਿਆਂ ਈ ਠੰਡ ਪੈਂਦੀ।
ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹਾਏ ਹੋਰ ਸਾਕ ਲੱਖ ਮਿਲਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ। ਭੈਣ ਦੀਆ ਸੋਹਣਿਆ ਵੀਰਾ ਵੇ ਰੂੜੀ ਤੇ ਛਾਪਿਆ ਵੇ, ਰੂੜੀ ਤੇ ਛਾਪਿਆ। ਜੁਗ ਜੁਗ ਜੀ ਵੀਰ ਨਾ ਵੇ, ਵੀਰ ਉਮਰਾਂ ਦੇ ਮਾਪਿਆ ਵੇ, ਵੀਰ ਉਮਰਾਂ ਦੇ ਮਾਪਿਆ। ਵੱਡੇ ਵੱਡ ਦਰਿਆਵਾਂ ਦੇ ਓਏ, ਵੱਡੇ ਵੱਡ ਦਰਿਆਵਾਂ ਦੇ, ਹੋਰ ਸਾਕ ਲੱਖ ਮਿਲਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ ਓਏ, ਗੂੜ੍ਹੇ ਸਾਕ ਭਰਾਵਾਂ ਦੇ।
ਇਹ ਜੀ ਭੈਣ ਭਰਾ ਦਾ ਪੰਜਾਬੀ ਲੋਕ ਗੀਤ ਹੈ ਤੇ ਨਾਲੇ ਭੈਣ ਵੀ ਬੜੀ ਖੁਸ਼ ਹੁੰਦੀ ਹੈ ਤੇ ਨਾਲੇ ਆਪਦੇ ਭਰਾ ਨੂੰ ਕਹਿੰਦੀ ਹੈ ਵੀ ਤੂੰ ਆਣ ਕੇ ਮੈਨੂੰ ਮਿਲ, ਕਿਉਂਕਿ ਪੇਕਿਆਂ ਦੀ ਉਹਨੂੰ ਯਾਦ ਆਉਂਦੀ ਹੈ। ਤੇ ਇਹ ਮੇਰਾ ਪੰਜਾਬੀ ਲੋਕ ਗੀਤ ਜੇ ਤੁਹਾਨੂੰ ਚੰਗਾ ਲੱਗਿਆ ਤੇ ਲਾਈਕ ਸ਼ੇਅਰ ਕਰਿਓ। ਜੇ ਮੈਥੋਂ ਵੱਧ ਘੱਟ ਬੋਲਿਆ ਗਿਆ ਤੇ ਮੈਨੂੰ ਮਾਫ਼ ਕਰਨਾ। ਤੇ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਵੇਖਿਆ ਕਰੋ।